ਨਹੀਂ,
ਚਾਬੀ ਦਿਓ, ਜਿਨ੍ਹਾਂ ਕੋਲ ਚਾਬੀ ਹੈ ਨਾ, ਗੱਡੀ ਦੀ ਚਾਬੀ ਦਿਓ।
ਇੱਥੇ ਆਏ ਦੇ
ਕੋਈ ਪਾਰਟੀ ਨਹੀਂ ਹੈਗੀ ਇੱਥੇ, ਸ਼ਹਿਰਦਾਰੀ ਆ। ਆਪਣੀ ਜਾਣਾ।
ਪੁਲਿਸ ਨੇ ਕਹਿਣਾ ਵੀ ਠੀਕ ਹੈ, ਹੋ ਗਿਆ ਜੀ, ਤੁਹਾਨੂੰ ਪਤਾ ਨਹੀਂ। ਤੇ ਕੰਮ ਹੈ ਕੋਈ ਯਾਰ? ਹਾਂ, ਤੇ ਕਿਹੜੀ ਚੌਕੀ ਲਾਈਆਂ, ਕਿਹੜੀ ਸਿਕਿਉਰਿਟੀ ਲਾਈਆਂ ਇਹਨਾਂ ਨੇ, ਕਿਹੜੀ?
ਆਜਾ ਸ਼ਰਮਾ, ਆ ਜਾ, ਆ ਜਾਓ।
ਕੌਣ ਆਏ ਨੇ?
ਹਾਂਜੀ।
ਕੌਣ ਆਏ?
ਅਸੀਂ ਤਾਂ ਹੁਣ ਮੌਕੇ ਤੇ ਪਹੁੰਚੇ ਭਾਜੀ।
ਪੂਰਾ ਪਹਿਲਾਂ ਪੜ੍ਹ ਲਓ ਤੇ ਫਿਰ ਦੱਸੋ ਮੈਨੂੰ।
ਰਵੀ ਕੁਮਾਰ ਜੀ ਆਪਣੀ ਢਿੱਲੋਂ ਦੁਕਾਨ ਬੰਦ ਕਰਕੇ ਆਏ ਆ।
ਹਾਂਜੀ।
ਘਰ ਪਹੁੰਚੇ ਆ ਤੇ ਗੋਲੀਆਂ ਚੱਲ ਗਈਆਂ ਕਹਿ ਰਹੇ ਆ। ਬਾਕੀ ਦੇਖਦੇ ਆ ਭਾਜੀ ਕੀ ਬਣਦਾ।
ਕਿੰਨੀਆਂ ਗੋਲੀਆਂ, ਕਿੰਨੇ ਫਾਇਰ ਹੋਏ?
ਕਹਿ ਰਹੇ ਆ ਕਿ ਤਿੰਨ ਫਾਇਰ ਹੋਏ।
ਕਿੰਨੇ ਜਣੇ ਆਏ ਸੀ?
ਕਹਿ ਰਹੇ ਕੋਈ ਮੋਟਰਸਾਈਕਲ ਆਏ, ਬੁਲਟ, ਤਿੰਨ ਜਣੇ ਸੀ।
ਤਿੰਨ ਜਣੇ?
ਹਾਂਜੀ, ਹਾਂਜੀ।
ਤੇ ਕਿੱਥੇ ਗੋਲੀ ਲੱਗੀ, ਕਿੱਥੇ ਹੈ?
ਇਹ ਭਾਜੀ ਸਾਨੂੰ ਪਤਾ ਨਹੀਂ, ਸਾਡੇ ਜਾਣ ਤੋਂ ਪਹਿਲਾਂ ਉਹ ਚਲੇ ਗਏ।
ਕੋਈ ਫਿਰੌਤੀ ਦਾ ਮਾਮਲਾ ਹੈ ਜਾਂ ਕੋਈ ਫਿਰੌਤੀ ਮੰਗੀ?
ਕੋਈ ਪਤਾ ਨਹੀਂ ਭਾਜੀ, ਦੇਖਦੇ ਆ ਹੁਣੇ ਮੌਕੇ ਤੇ ਪਹੁੰਚੇ ਆ ਜੀ।
ਮੌਕੇ ਤੇ ਪਹੁੰਚੇ। ਹੁਣ ਅਗਲੀ ਕਾਰਵਾਈ ਹੁਣ ਤੁਸੀਂ ਕੀ ਕਰੋਗੇ?
ਜੋ ਵੀ ਭਾਜੀ ਹੋਈ ਕਰਨ ਲੱਗੇ ਆ, ਇਨਵੈਸਟੀਗੇਸ਼ਨ ਕਰਨ ਲੱਗੇ ਆ।
ਨਿੱਤ ਆਏ ਦਿਨ ਇੱਥੇ ਇਦਾਂ ਦੀਆਂ ਵਾਰਦਾਤਾਂ ਹੁੰਦੀਆਂ ਵਾ ਤੇ ਇਹਦੇ ਤੇ ਕਿੱਦਾਂ ਕੰਟਰੋਲ ਹੋਏਗਾ?
ਉਹ ਭਾਜੀ ਕਰਾਂਗੇ, ਇਹਦੇ ਬਾਰੇ ਆਪਾਂ ਕੁਝ ਨਹੀਂ ਦੱਸ ਸਕਦੇ, ਕਰਦੇ ਆ ਹੁਣੇ ਭਾਜੀ।
ਕਿੱਦਾਂ ਕਰੋਗੇ, ਦੱਸੋ
ਭਾਜੀ ਕਰ ਰਹੇ ਆ, ਅੱਗੇ ਵੀ ਚਲੋ ਕੀਤਾ।